ਮੈਂ ਕਿਹਾ ਹੁਣ ਜਾਣਾ ਨਾ ਸੰਦੀਪ ਕੋ ਤੁਸੀਂ ਤੇ ਧਿਆਨ ਨਾਲ ਗੱਲ ਕਰਿਓ, ਜਾਂਦਿਆਂ ਨਾ ਕਿਤੇ ਆਖਣ ਡੈ ਪਈ ਕੁੜੀ ਨੂੰ ਵੀ ਤੂੰ ਵੀ ਤੂੰ ਰੁੱਸ ਕੇ ਆ ਗਈ ਸੀ ਪੈਸਿਆਂ ਤੋਂ ਕੁੜੀਏ, ਤੂੰ ਰੁੱਸ ਕੇ ਆ ਗਈ ਸੀ, ਉਹਦੀਆਂ ਦਰਾਣੀਆਂ ਜਠਾਣੀਆਂ ਉਹਦੀ ਸੱਸ ਵਾ ਘਰ, ਤੇ ਧਿਆਨ ਨਾਲ ਗੱਲ ਕਰੀ।
ਕੀ? ਨਹੀਂ ਮੈਂ ਸ਼ਦੈਣ ਵਾਂ? ਤੁਸੀਂ ਤਾਂ ਮੈਨੂੰ ਸ਼ਦੈਣ ਸਮਝਿਆ ਵਾ, ਜਿੰਨਾ ਤੁਸੀਂ ਚੱਲ ਜਾਓ ਆ ਤੇ ਮੈਂ ਨਹੀਂ ਜਾਂਦੀ।
ਮੈਂ ਸ਼ਦੈਣ ਆਖਿਆ ਤੈਨੂੰ?
ਸਿਆਣੇ ਹੱਥੀਂ ਆਪ ਗੱਲ ਕਰ ਲਿਓ।
ਤੇ ਤੈਨੂੰ ਮੈਂ ਦੱਸਿਆ ਹੀ ਆ।
ਪਤਾ ਵਾ ਇੰਨਾ ਕਿ ਮੈਨੂੰ ਅਕਲ ਹੈਗੀ ਆ।
ਹੈਗੀ ਅਕਲ ਤੈਨੂੰ?
ਹੈਗੀ ਆ।
ਮੈਨੂੰ ਨਹੀਂ ਲੱਗਦੀ ਤੈਨੂੰ ਅਕਲ ਹੈਗੀ।
ਜਾ ਕੇ ਆਵਾਂ, ਨਾਲੇ ਤਾਂ ਮੈਂ ਧਨੀਆ ਲੈ ਆਉਣੀ ਆ ਤੇ ਨਾਲੇ ਮਨਪ੍ਰੀਤ ਆਈ ਨਹੀਂ, ਕੁਛ ਦੱਸਿਆ ਦੁੱਸਿਆ ਹੀ ਨਹੀਂ ਉਹਨੇ ਸੰਦੀਪ ਬਾਰੇ ਮੈਨੂੰ। ਨਾਲੇ ਪਤਾ ਕਰਕੇ ਆਉਣੀ ਆ ਵੀ ਉਹ ਕੀ ਬਣਿਆ ਬਾਅਦ ਵਿੱਚ, ਨਾਲੇ ਨਕਸ਼ੇ ਦਾ ਪਤਾ ਕਰਦੀ ਵੀ ਬਣਾਇਆ ਕਿ ਨਹੀਂ ਇਹਨਾਂ ਨੇ। ਇੱਕ ਤੇ ਉਹਦੀ ਸੱਸ ਵੀ ਬਥੇਰੀ ਤੇਜ਼ ਆ।
ਆ ਜਾ ਪਿੰਦਰ।
ਬੈਠੇ?
ਹਾਂ ਆ ਜਾ ਪਿੰਦਰ।
ਹਾਂਜੀ ਆ ਜਾ।
ਚਾਚੀ ਜੀ, ਮੈਂ ਨਾ ਧਨੀਆ ਲੈਣ ਆਈ ਸੀਗੀ।
ਅੱਛਾ।
ਤੇ ਨਾਲੇ ਤੁਸੀਂ ਬਣਾ ਲਿਆ ਨਕਸ਼ਾ ਫਿਰ?
ਹਾਂ ਬਣਾ ਲਿਆਂਦਾ ਵਾ।
ਅੱਛਾ, ਕਿੰਨੇ ਦਾ ਬਣਿਆ?
ਹੂੰ। ਪਤਾ ਨਹੀਂ ਮਨਪ੍ਰੀਤ ਨੂੰ ਹੀ ਪਤਾ ਵਾ ਕਿੰਨੇ ਦਾ ਬਣਿਆ ਵਾ।
ਹਮ ਤੋੜ ਲਾਂ ਮੈਂ ਧਨੀਆ ਫਿਰ?
ਤੋੜ ਲੋ ਤੋੜ ਲੋ।
ਧਨੀਆ ਤੋੜ ਲਾ ਉੱਥੋਂ ਹੀ ਕਿ ਤੈਨੂੰ ਪਤਾ ਹੀ ਆ, ਅੱਗੇ ਰੋਜ਼ ਖੜਦੀ ਆ ਉੱਥੇ ਹੀ ਧਨੀਆ ਵਾ।
ਹੈਂ?
ਆਂਦੀ ਆ ਤੋੜ ਲਾ ਮੈਂ ਧਨੀਆ, ਜਦੋਂ ਲੈਣ ਹੀ ਆ ਗਈ ਆ ਤੇ ਹੁਣ ਅਸੀਂ ਸਾਹਮਣੇ ਵੇਖ ਕੇ ਕਿੱਦਾਂ ਆਖਾਂਗੇ ਹੈ ਨੀਗਾ, ਰੋਜ਼ ਤੋੜ ਕੇ ਖੜਦੀ ਉੱਥੋਂ ਹੀ।
ਇਹ ਬੜਾ ਬਾਰ-ਬਾਰ ਪੁੱਛਦੀ ਨਕਸ਼ੇ ਦਾ।
ਇਹ ਧਨੀਆ ਲੈਣ ਆਈ ਆ, ਇਹ ਤੇ ਗੱਲਾਂ ਕਰਨ ਆਈ ਆ, ਸੂਹਾਂ ਲੈਣ ਆਈ ਆ।
ਹੈਂ?
ਪੈਂਦਿਆਂ ਹੀ ਵੇਖ ਲੈ ਇੱਕੋ ਹੀ ਗੱਲ ਕੀਤੀ ਆ, ਨਕਸ਼ਾ ਬਣਾ ਲਿਆਂਦਾ। ਦੱਸ ਤੁਸੀਂ ਇੱਥੋਂ ਤੱਕ ਪਹੁੰਚ ਜੇਗੇ ਪਹੁੰਚ ਗਏ ਜੇ, ਅਸੀਂ ਤੁਹਾਨੂੰ ਕਦੀ ਨਹੀਂ ਪੁੱਛਿਆ ਤੁਸੀਂ ਕੀ ਲੈਣ ਦਾ ਕੀ ਨਹੀਂ।
ਹੂੰ।
ਆ ਚਾਚੀ ਨੇ ਤਾਂ ਕੁਛ ਪਤਾ ਹੀ ਨਹੀਂ ਲੱਗਣ ਦਿੱਤਾ ਕਿਸੇ ਗੱਲ ਦਾ। ਇੱਕ ਤੇ ਬੁੜੀ ਬੜੀ ਇਹਨਾਂ ਦੀ ਔਂਤਰੀ ਆ, ਕੋਈ ਗੱਲ ਦੱਸਦੀ ਹੀ ਨਹੀਂ, ਉਹਦੇ ਸੜੀ ਜੀ ਰਹਿੰਦੀ।
ਲੈ ਦੀਦੀ, ਇੱਧਰ ਜੇ ਮੈਂ ਬਾਥਰੂਮ ਆ ਹੀ ਗਈ ਆ ਤੇ ਤੂੰ ਮੇਰੇ ਮਗਰੇ ਇੱਥੇ ਹੀ ਪਹੁੰਚ ਗਈ।
ਨਹੀਂ ਨਹੀਂ ਮਨਪ੍ਰੀਤ, ਮੈਂ ਤਾਂ ਧਨੀਆ ਲੈਣ ਆਈ ਆ, ਤੂੰ ਤਾਂ ਮੈਨੂੰ ਡਰਾ ਹੀ ਦਿੱਤਾ।
ਅੱਛਾ ਧਨੀਆ, ਮੈਂ ਤੇ ਕਿਹਾ ਹਰੇ ਮੇਰੇ ਮਗਰ ਇੱਥੇ ਪਹੁੰਚ ਗਈ ਆ, ਮੰਮੀ ਨੇ ਦੱਸਤਾ ਹੋਣਾ ਵੀ ਉੱਧਰ ਗਈ ਆ।
ਸੱਸ ਤੇਰੀ ਕਿੱਥੇ ਕੁਛ ਦੱਸਦੀ ਆ, ਉਹ ਤੇ ਪਤਾ ਨਹੀਂ ਓਦਾਂ ਹੀ ਮੇਰੇ ਤੋਂ ਬੜੀ ਦੁਖੀ ਰਹਿੰਦੀ ਆ।
ਹਾਂ
ਉਹ ਤਾਂ ਮੈਂ ਮਨਪ੍ਰੀਤ ਇੱਕ ਗੱਲ ਦੱਸਾਂ, ਤੁਹਾਡੀ ਬੁੜੀ ਹੈ ਬੜੀ ਔਂਤਰੀ ਆ।
ਅੱਛਾ ਹਾਂ ਤੇ ਲੈ ਹੋਰ ਕੀ, ਏਦਾਂ ਹੀ ਆ ਨਾ ਫਿਰ।
ਮੇਰੇ ਵੱਲ ਤਾਂ ਇੰਨਾ ਸੜਿਆ ਦੇਖਦੀ, ਉਹ ਪਤਾ ਨਹੀਂ ਉਹਨੂੰ ਮੇਰੇ ਤੇ ਕਾਹਤੋਂ ਗੁੱਸਾ ਚੜਦਾ ਇੰਨਾ।
ਨਹੀਂ ਓਦਾਂ ਹੀ ਲੱਗ ਜਾਂਦਾ ਹੋਣਾ ਤੁਹਾਨੂੰ, ਏਡਾ ਵੀ ਨਹੀਂ ਓਦਾਂ।
ਲੈ ਮੈਂ ਤਾਂ ਹੁਣ ਆ ਕੇ ਪੁੱਛ ਲਿਆ, ਹੁਣ ਚਾਅ ਹੀ ਮੈਨੂੰ ਵੀ ਤੇਰੀ ਕੋਠੀ ਬਣੂਗੀ ਤੇ ਮੈਨੂੰ ਚਾਅ ਨਹੀਂ ਹੋਣਾ ਭਲਾ।
ਹੂੰ ਹਾਂ ਹੋਣਾ ਤੇ ਹੈਗਾ ਹੀ ਆ।
ਤੇ ਉਹਨੂੰ ਮੈਂ ਪੁੱਛ ਲਿਆ ਤੇ ਉਹਦਾ ਏਡਾ ਮੂੰਹ ਬਣ ਗਿਆ, ਕਹਿੰਦੀ ਬਣਾ ਲਿਆ ਇਹ ਨਕਸ਼ਾ।
ਹੂੰ
ਸੱਚ ਮੈਂ ਤੈਨੂੰ ਪੁੱਛਣਾ ਕਿੰਨੇ ਦਾ ਬਣਿਆ ਫਿਰ ਨਕਸ਼ਾ?
ਨਕਸ਼ਾ ਤੇ ਹਜੇ ਉਹਨੂੰ ਆਪਾਂ ਦੱਸ ਕੇ ਹੀ ਆਏ ਆ। ਉਹ ਕਹਿੰਦਾ ਸੀਗਾ ਕਿ ਮੈਂ ਹਜੇ ਨਾ ਦਸ ਪੰਦਰਾਂ ਦਿਨ ਵਿਹਲਾ ਨਹੀਂ ਹੈਗਾ ਤੇ ਮੈਂ ਆ ਕੇ ਤੇ ਫਿਰ ਮੈਂ ਦੱਸੂਗਾ।
ਅੱਛਾ।
ਇਹਨਾਂ ਦੀ ਤੇ ਲੜਾਈ ਪੈ ਗਈ ਵੀ ਐਨ ਮੂੰਹ ਰੱਖੀਏ, ਚੜ੍ਹਦੇ ਨੂੰ ਰੱਖੀਏ ਕਿ ਲਹਿੰਦੇ ਨੂੰ ਰੱਖੀਏ, ਕੀ ਕਰੀਏ ਅਸੀਂ।
ਹਮ।
ਕੋਈ ਕਹਿੰਦਾ ਪੂਰਬ ਵੱਲ ਰੱਖਣਾ, ਕੋਈ ਕਹਿੰਦਾ ਦੱਖਣ, ਕੋਈ ਪੱਛਮ, ਇਹ ਇਹੋ ਹੀ ਨੀ ਸਲਾਹ ਰਲਣ ਦੀ। ਚਾਰ ਜਾਣੇ ਅਸੀਂ ਘਰ ਦੇ ਤੇ ਚਾਰੇ ਦਿਸ਼ਾਵਾਂ ਨੂੰ ਮੂੰਹ ਕਰੀ ਜਾਂਦੇ ਆ।
ਤੇ ਉਹਨੂੰ ਚਾਚੀ ਨੂੰ ਪੁੱਛ ਲੈਣਾ ਸੀਗਾ। ਤੂੰ ਚਾਚੀ ਨੂੰ ਪੁੱਛਣਾ ਸੀਗਾ, ਉਹਨੇ ਸੜੇ ਮੱਥੇ ਵਾਲੀ ਨੇ ਦੱਸ ਦੇਣਾ ਸੀ ਆਪੇ। ਕਿੱਦਾਂ ਸੜੀ ਰਹਿੰਦੀ, ਪਤਾ ਨੀ ਤੂੰ ਉਹਦੇ ਨਾਲ ਗੁਜ਼ਾਰਾ ਕਿੱਦਾਂ ਕਰਦੀ ਹੈ ਮਨਪ੍ਰੀਤ।
ਚੱਲ ਏਦਾਂ ਹੀ ਹੋ ਹੀ ਜਾਂਦਾ ਵਾ, ਲੰਘ ਚੱਲੀ ਜ਼ਿੰਦਗੀ ਕੇ। ਹੁਣ ਅਸੀਂ ਚੱਲੇ ਸੀ ਸੰਦੀਪ ਕੋ।
ਆਹੋ, ਇਹ ਵੀ ਆ, ਟਾਈਮ ਹੀ ਕੱਟਣਾ ਆ। ਅੱਛਾ, ਸੰਦੀਪ ਕੋ ਚੱਲੇ ਆ?
ਹਾਂਜੀ, ਤੇ ਮੈਂ ਆਉਣ ਹੀ ਲੱਗੀ ਸੀ ਕਿ ਤੁਹਾਡੇ ਕੋਲ ਵੀ ਮੈਂ ਹੀ ਸਕੂਟੀ ਖੜਨੀ ਆ।
ਉਹ ਤਾਂ ਮੈਨੂੰ ਚਾਚੀ ਜੀ ਨੇ ਪੁੱਛਿਆ ਸੀਗਾ ਤੇ ਮੈਂ ਕਿਹਾ ਲੈ ਜਿਓ, ਕੋਈ ਗੱਲ ਨੀ, ਸਕੂਟਰੀ ਦੀ ਤੇ ਕੋਈ ਗੱਲ ਨੀ, ਚੱਲ ਲੈ ਜਾਣ ਵਾਲਾ ਹਨਾ, ਲੈ ਜਿਓ।
ਹਾਂ ਆਹੋ।
ਤੇ ਕੰਮ ਹੀ ਉਹਦੇ ਨਾਲ ਕੋਈ?
ਨਹੀਂ, ਸਾਨੂੰ ਨਾ ਕਾਫੀ ਚਿਰ ਹੀ ਹੋ ਗਿਆ ਸੀ ਗਿਆ ਨੂੰ, ਤੇ ਅਸੀਂ ਕਿਹਾ ਚੱਲ ਜਾ ਆਉਂਦੇ ਆ ਫਿਰ ਵੀ ਹਨਾ।
ਅੱਛਾ ਅੱਛਾ।
ਤੇ ਫਿਰ ਉੱਥੇ ਜਾ ਕੇ ਤੇ ਮਾਸੀ ਉਹਨਾਂ ਨੂੰ ਵੀ ਦੱਸ ਆਈਏ ਵੀ ਆਪਾਂ ਲੱਗੇ ਆ ਸ਼ੁਰੂ ਕਰਨ।
ਹਾਂ।
ਫਿਰ ਹੋ ਸਕਦਾ ਵਾ ਵੀ ਮਿਸਤਰੀ ਮੁਸਤਰੀ ਜਦੋਂ ਲੱਗਣੇ ਆ ਤੇ ਚੱਲ ਚਾਰ ਦਿਨ ਬੰਦਾ ਲੈ ਆਉਂਦਾ ਵਾ ਹਨਾ ਕੰਮ ਕੁਮ ਕਰਨ ਲਈ।
ਆਹੋ, ਲੈ ਆਉਂਦਾ ਆ।
ਤੇ ਫਿਰ ਓਦਾਂ ਵੀ ਚਾਰ ਜਣਿਆਂ ਦੀ ਸਲਾਹ ਹੋਣੀ ਚਾਹੀਦੀ ਆ।
ਹੂੰ।
ਆ ਚਾਰਾਂ ਦੀ ਤੇ ਰਲ ਨੀ ਡਈ।
ਆਹੋ, ਇਹ ਤਾਂ ਹੈ।
ਮੈਂ ਕਿਹਾ ਉਹਨੂੰ ਪੰਜਵੀਂ ਨੂੰ ਲਿਆ ਕੇ ਰੱਖੂੰਗੀ ਤੇ ਸ਼ਾਇਦ ਨੇਪਰੇ ਚੜ ਜੇ ਕੋ।
ਆਹੋ, ਕੀ ਪਤਾ ਫਿਰ ਗੱਲ ਬਣ ਹੀ ਜਾਵੇ।
ਹੂੰ।
ਓਦਾਂ ਮੈਨੂੰ
ਆਹੋ, ਉਹ ਉੱਥੇ ਫੋਨ 'ਚ ਬੈਠੇ ਹੀ ਉਹ ਉਹ ਆਪਣੀ ਵੱਖਰੀ ਸਲਾਹ ਦੇ ਦਿੰਦੇ ਆ।
ਹਾਂ ਹਾਂ।
ਹੂੰ।
ਓਦਾਂ ਤੁਹਾ ਤੁਹਾਡੇ ਘਰ ਤਾਂ ਮੈਨੂੰ ਲੱਗਦਾ ਨੀ ਕੋਈ ਸਲਾਹ ਬਣੂਗੀ ਹਨਾ, ਜੋ ਤੁਹਾਡੇ ਹਿਸਾਬ।
ਨਹੀਂ, ਬਣ ਹੀ ਜਾਣੀ ਆ ਦੀਦੀ, ਕੋਈ ਗੱਲ ਨਹੀਂ।
ਹਾਂ।
ਤੁਸੀਂ ਆਹ ਤੋੜ ਲਓ ਧਨੀਆ ਤੇ ਫਿਰ ਆਪਾਂ ਜਾਈਏ ਤੇ ਆਈਏ ਫਿਰ ਹਨਾ।
ਆਹੋ, ਉੱਥੇ ਉੱਥੇ ਪਈ ਹੈ ਚਾਬੀ, ਲੈ ਲਿਓ ਫਿਰ ਹੈਂ।
ਅੱਛਾ ਠੀਕ ਜੇ।
ਹੂੰ।
ਹੂੰ।
ਧਨੀਆ ਮੈਂ ਸਿਰ 'ਚ ਮਾਰਨਾ ਸੀ, ਆਈ ਤੇ ਮੈਂ ਖਬਰਾਂ ਲੈਣ ਸੀਗੀ। ਧਨੀਆ ਤਾਂ ਪਹਿਲਾਂ ਹੀ ਫਰਿੱਜ 'ਚ ਕਿੰਨਾ ਪਿਆ ਆ, ਤੇ ਹੁਣ ਤੋੜਨਾ ਵੀ ਪੈਣਾ, ਜੇ ਨਾ ਤੋੜਿਆ ਤੇ ਬੁੜੀ ਨੇ ਫੇਰ ਮੈਨੂੰ ਕਹਿਣਾ ਲੈ ਆਈ ਤਾਂ ਤੂੰ ਧਨੀਆ ਲੈਣ ਸੀ। ਤੇ ਉਹਨੂੰ ਕੀ ਪਤਾ ਵੀ ਮੈਂ ਆਈ ਤਾਂ ਸਵਾਦ ਲੈਣ ਸੀ, ਧਨੀਆ ਲੈਣ ਥੋੜੀ ਆਈ ਸੀ।
ਸੰਦੀਪ, ਕੀ ਸਲਾਹ ਕਰਕੇ ਆਈ ਆ ਫਿਰ, ਪਿੰਡ ਗਈ ਸੀ ਕੱਲ?
ਸਲਾਹ ਕੁਝ ਨਹੀਂ ਦੀਦੀ ਫਿਰ।
ਹੂੰ।
ਉਹ ਪਹਿਲਾਂ ਤਾਂ ਨਕਸ਼ਾ ਬਣਾਉਣ ਦੀ ਸਲਾਹ ਸੀ ਉਹਨਾਂ ਦੀ, ਤੇ ਬਾਅਦ ਵਿੱਚ ਡੈਡੀ ਨੂੰ ਕੋਈ ਕੰਮ ਪੈ ਗਿਆ ਸੀ ਤੇ ਡੈਡੀ ਫਿਰ ਉੱਧਰ ਚੱਲ ਗਏ ਤੇ ਮੈਂ ਕਿਹਾ ਫਿਰ ਮੈਂ ਲੇਟ ਹੋ ਜਾਣਾ ਵਾ ਤੇ ਮੈਂ ਫਿਰ ਆ ਗਈ ਹਾਂ।
ਅੱਛਾ। ਅੱਛਾ। ਠੀਕ ਆ, ਤੇ ਕਿੰਨੇ ਕਮਰੇ ਬਣਾਉਣੇ ਆ?
ਕਮਰੇ ਫਿਰ ਦੋ ਹੀ ਬਣਾਉਣਗੇ ਬੈੱਡਰੂਮ ਦੇ।
ਅੱਛਾ।
ਹਾਂਜੀ, ਤੇ ਆਇਆ ਗਿਆ ਵੀ ਫਿਰ ਸੌਖਾ ਰਹਿੰਦਾ ਹੈ ਨਾ।
ਠੀਕ ਹੈ। ਹੂੰ, ਆ ਤੇ ਉੱਪਰ ਵੀ ਬਣਾ ਲੈਣਗੇ ਨਾਲ ਹੀ?
ਤੇ ਹਾਂਜੀ, ਕਹਿਣ ਤੇ ਡਏ ਸੀ ਤੇ ਬਾਕੀ ਵੇਖੋ ਹੁਣ ਜਦੋਂ ਬਣਾਉਣਗੇ ਨਕਸ਼ਾ ਫਿਰ ਪਤਾ ਲੱਗੂਗਾ।
ਠੀਕ। ਤੇ ਉਹਨਾਂ ਨੂੰ ਕਹਿਣਾ ਸੀ ਕਿ ਪੂਜਾ ਰੂਮ ਬਣਾ ਲੈਣ ਇੱਕ।
ਨਹੀਂ, ਉੱਦਾਂ ਤੇ ਭਾਬੀ ਹੁਣੀ ਬਥੇਰੇ ਸਿਆਣੇ ਆ, ਉਹਨਾਂ ਨੇ ਬਣਾ ਹੀ ਲੈਣਾ।
ਆ ਵੇਖਾ, ਹੁਣ ਅਸੀਂ ਚੱਲ ਬਣਾਏ ਆ ਕਮਰੇ ਤੇ ਪੂਜਾ ਰੂਮ ਨਹੀਂ ਰੱਖਿਆ, ਤੇ ਬੈੱਡ ਤੇ ਬੈਠੀ ਦਾ ਹਨਾ ਲੈ ਕੇ, ਤੇ ਬੈੱਡ ਤੈਨੂੰ ਪਤਾ ਹੀ ਆ, ਫਿਰ ਬੈੱਡ ਤੇ ਬਹਿਣਾ ਪੈਂਦਾ ਆ। ਤੇ ਏਦਾਂ ਪੂਜਾ ਰੂਮ ਹੋਏ, ਸਾਫ ਸੁਥਰਾ ਹੁੰਦਾ, ਜਿਹੜੇ ਟਾਈਮ ਮਰਜ਼ੀ ਬੈਠ ਕੇ ਤੇ ਚੱਲ ਪਾਠ ਕਰ ਲਈਦਾ ਆ।
ਆਹੋ, ਇਹ ਤੇ ਗੱਲ ਤੁਹਾਡੀ ਠੀਕ ਹੈ ਦੀਦੀ, ਬਾਕੀ ਕੋਈ ਨਹੀਂ ਮੈਂ ਸਲਾਹ ਦੇ ਦਾਂਗੀ ਫਿਰ ਇਹ ਵਾਲੀ।
ਹੂੰ। ਆਹੋ, ਇੰਨੀ ਗੱਲ ਕਹਿ ਦੀ ਇਹਨਾਂ ਨੂੰ ਕਿ ਚੱਲ ਪੂਜਾ ਰੂਮ ਇੱਕ ਨਾ ਬਣਾ ਲੈਣ।
ਹਾਂਜੀ। ਠੀਕ ਆ।
ਹਾਂ। ਹੋਰ?
ਹਾਂਜੀ, ਠੀਕ ਠਾਕ ਹੋਰ।
ਪਿੰਡ ਮੰਮੀ ਹੁਣੀ ਠੀਕ ਠਾਕ ਸੀ?
ਹਾਂਜੀ, ਮੰਮੀ ਹੁਣੀ ਵੀ ਠੀਕ ਨੇ। ਹਮ।
ਅੱਛਾ। ਮੈਂ ਕਿਹਾ ਚੱਲ ਪੁੱਛਣੀ ਆ, ਆ ਕੇ ਕੁੱਝ ਦੱਸਿਆ ਹੀ ਨਹੀਂ, ਕੱਲ ਦੀ ਆਈ ਆ ਤੇ।
ਉਹ ਫਿਰ ਏਦਾਂ ਹੀ ਸਲਾਹ ਉਹਨਾਂ ਦੀ ਫਿਰ ਬਦਲ ਗਈ ਤੇ ਮੈਂ ਆ ਗਈ।
ਅੱਛਾ ਅੱਛਾ। ਆ ਜਾ, ਬਹਿ ਜਾ ਮੰਮੀ।
ਕੱਲ ਦੀ ਪੁੱਤ ਤੂੰ ਆਈ ਚੁੱਪ ਚੁੱਪ ਜੀ ਆ, ਨਾ ਤੂੰ ਕੋਈ ਗੱਲ ਕਰਦੀ ਆ ਨਾ ਕਹੋ, ਕਿਤੇ ਮੇਰਾ ਤੇ ਨਹੀਂ ਗੁੱਸਾ ਕੀਤਾ?
ਨਹੀਂ ਨਹੀਂ ਮੰਮੀ, ਤੁਹਾਡਾ ਕੱਲ ਹੀ ਗੁੱਸਾ ਕਰਨਾ, ਓਦਾਂ ਹੀ ਮੇਰਾ ਜੀ ਜਿਹਾ ਨਹੀਂ ਲੱਗਣ ਡਿਆ ਜੱਸ ਤੋਂ ਬਿਨਾਂ।
ਪੁੱਤ ਧੀਆਂ ਨੂੰ ਮਾਵਾਂ ਆਂਦੀਆਂ ਹੀ ਹੁੰਦੀਆਂ ਵਾ, ਤੇ ਮੈਂ ਆਖਿਆ ਖਨੀ ਮੇਰੀ ਗੱਲ ਦਾ ਹੀ ਗੁੱਸਾ ਕਰ ਲਿਆ, ਤੇਰੀ ਮੰਮੀ ਤੇ ਕੁਛ ਆਂਦੀ ਨਹੀਂ, ਝੱਟ ਫੋਨ ਕਰਕੇ ਤੈਨੂੰ ਸੱਦ ਲੈਂਦੀ ਆ।
ਨਹੀਂ ਨਹੀਂ ਮੰਮੀ, ਗੁੱਸਾ ਮੈਂ ਕਾਹਦਾ ਕਰਨਾ ਏ।
ਹੂੰ।
ਓਦਾਂ ਹੀ ਮੇਰਾ ਦਿਲ ਜਿਹਾ ਨਹੀਂ ਲੱਗਣ ਡਿਆ ਕੱਲ ਪਰਸੋਂ ਦਾ।
ਕਿਉਂ ਦਿਲ ਕਿਉਂ ਨਹੀਂ ਲੱਗਣ ਡਿਆ ਤੇਰਾ?
ਏਦਾਂ ਹੀ ਮੈਂ ਸੋਚਣ ਡਈ ਹਾਂ ਵੀ ਅੱਗੇ ਜੱਸ ਜਾਂਦੇ ਸੀ, ਚੱਲ ਆ ਜਾਂਦੇ ਸੀ ਛੇਤੀ, ਹੁਣ ਤੇ ਕਿੰਨਾ ਟਾਈਮ ਹੋ ਗਿਆ ਗਿਆ ਨੂੰ।
ਉਹ ਪੁੱਤ ਹੁਣ ਆਉਣ ਹੀ ਵਾਲਾ ਹੋਣਾ ਵਾ, ਚੌਥਾ ਸਾਲ ਤਾਂ ਉਹਨੂੰ ਲੱਗ ਗਿਆ ਵਾ।
ਪਤਾ ਨਹੀਂ ਫਿਰ ਮੰਮੀ ਮੇਰੇ ਨਾਲ ਤਾਂ ਕੋਈ ਗੱਲ ਨਹੀਂ ਕੀਤੀ ਅਜੇ ਉਹਨਾਂ ਨੇ ਫਿਰ ਆਉਣ ਵਾਲੀ।
ਫੋਨ ਫਾਨ ਦੀ ਨਾ ਤੇਰੇ ਨਾਲ ਕੀਤੀ?
ਨਹੀਂ ਨਹੀਂ, ਫੋਨ ਤੇ ਤਾਂ ਗੱਲ ਹੁੰਦੀ ਆ, ਪਰ ਆਉਣ ਵਾਲਾ ਤਾਂ ਉਹਨਾਂ ਨੇ ਦੱਸਿਆ ਨਹੀਂ ਫਿਰ ਮੈਨੂੰ।
ਨਹੀਂ ਉਹ ਹੁਣ ਆਉਣ ਹੀ ਵਾਲਾ ਵਾ, ਕੀ ਉਹ ਨਾਂ ਲੈਂਦੇ ਸਰਪ੍ਰਾਈਜ਼ ਕੇ ਕੀ ਆਂਦੇ ਆ, ਉਹਨੇ ਉਹੋ ਹੀ ਦੇਣਾ ਵਾ, ਹੁਣ ਆ ਜਾਣਾ ਵਾ ਉਹਨੇ।
ਇਹ ਤੇ ਫਿਰ ਟਾਈਮ ਹੀ ਦੱਸੂਗਾ ਮੰਮੀ, ਮੈਨੂੰ ਤਾਂ ਫਿਰ ਪਤਾ ਨਹੀਂ ਹੈਗਾ।
ਨਹੀਂ ਨਹੀਂ, ਤੂੰ ਫਿਕਰ ਨਾ ਕਰ ਕਿਸੇ ਗੱਲ ਦਾ, ਤੇ ਉਹਨੇ ਹੁਣ ਆ ਜਾਣਾ ਵਾ, ਉਹਨੇ ਫਿਕਰ ਨਹੀਂ ਕਰੀਦਾ ਹੁੰਦਾ। ਤੇ ਚੁੱਪ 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 ਵਾ, ਜਿਸ ਤਰ੍ਹਾਂ ਤੂੰ ਅੱਗੇ ਹੱਸਦੀ ਖੇਡਦੀ ਸੀਗੀ, ਕੰਮ ਕਰਦੀ ਤਾਂ ਵੀ ਤੂੰ ਚੁੱਪ ਕੀਤੀ ਕਰਦੀ ਆ, ਨਾ ਤੂੰ ਮੇਰੇ ਨਾਲ ਕੋਈ ਗੱਲ ਕਰਦੀ ਆ, ਨਾ ਜਿਸ ਤਰ੍ਹਾਂ ਤੂੰ ਅੱਗੇ ਬਹਿੰਦੀ ਹੁੰਦੀ ਸੀ ਲਾਗੇ, ਮੰਮੀ ਆਹ ਕਰਨਾ, ਮੰਮੀ ਕੀ ਕਰਨਾ, ਹੁਣ ਤੂੰ ਮੈਨੂੰ ਪੁੱਛਿਆ ਹੀ ਨਹੀਂ ਕੱਲ ਦਾ ਕੁਛ।
ਓਦਾਂ ਹੀ ਮੰਮੀ ਧਿਆਨ ਹੀ ਨਹੀਂ ਜਾਣ ਡਿਆ ਕਿਸੇ ਕੰਮ ਵੱਲ।
ਨਹੀਂ ਪੁੱਤ, ਏਦਾਂ ਨਹੀਂ ਕਰੀਦਾ ਹੁੰਦਾ। ਮੈਂ ਹੁਣ ਫੋਨ ਆਊਗਾ ਤਾਂ ਮੈਂ ਆਪ ਉਹਨੂੰ ਪੁੱਛੂੰਗੀ, ਤੇ ਉਸ ਤਰ੍ਹਾਂ ਪਰ ਜਿਹੜਾ ਨਾ ਮੇਰਾ ਦਿਲ ਆਂਦਾ ਵਾ ਵੀ ਹੁਣ ਆਉਣਾ ਵਾ ਉਹਨੇ, ਜੱਸ ਨੇ ਆ ਹੀ ਜਾਣਾ।
ਚਲੋ ਮੰਮੀ ਫਿਰ ਤੁਹਾਡੀ ਜ਼ਬਾਨ ਸੁਲੱਖਣੀ ਹੋਏ।
ਨਹੀਂ ਨਹੀਂ, ਆਊਗਾ, ਮਹਾਰਾਜ ਉਹਦੀ ਵੱਡੀ ਉਮਰ ਕਰੇ, ਆਊਗਾ। ਤੇ ਏਦਾਂ ਨਾ ਫਿਕਰ ਕਰਿਆ ਕਰ, ਤੇ ਤੂੰ ਹੱਸਦੀ ਖੇਡਦੀ ਆ ਤੇ ਮੈਨੂੰ ਵੀ ਅਹ, ਜੱਸ ਹੀ ਬਾ ਦਿਖਦਾ ਵਾ, ਤੇ ਤੂੰ ਚੁੱਪ ਕੀਤੀ ਕੱਲ ਦੀ ਤੇ ਮੇਰੇ ਜੀ ਨੂੰ ਕੁਛ ਹੋਣ ਡਿਆ ਪਿਆ ਹੈ। ਮੈਂ ਉਹਨੂੰ ਆਖ ਦਿੱਤਾ ਆਉਂਦੀ ਨੂੰ ਮੈਂ ਗੁੱਸੇ ਹੋਈ ਆ, ਤੇ ਕੀ ਪਤਾ ਮੇਰੀ ਗੱਲ ਦਾ ਨੀ ਗੁੱਸਾ ਕਰਕੇ ਬਹਿ ਗਈ।
ਨਾ ਵੀ ਮੁੜ ਕੇ ਆ ਜਾਗਾ।
ਚਲੋ ਚਲੋ ਮੰਮੀ।
ਮੇਰੀ ਗੱਲ ਸੁਣ।
ਹੂੰ।
ਹਾਏ ਤੂੰ ਫਿੱਕਾ ਤੇ ਮੈਂ ਗੂੜਾ ਸੂਟ ਪਾਇਆ ਤੇ ਉਹ ਗੱਲਾਂ ਕਰਨੀਆਂ ਕੁੜਮਣੀ ਨੇ ਆਖਣਾ ਨਹੁੰ ਦਾ ਫਿੱਕਾ।
ਉਹਨੇ ਤਾਂ ਕਰਨੀਆਂ ਹੀ ਕਰਨੀਆਂ ਵਾ, ਤਾਂ ਹੀ ਤੇ ਮੈਂ ਆਹ ਉੱਤੇ ਸਟਾਲ ਲੈ ਲਿਆ, ਇਹਦੇ ਨਾਲ ਦਾ ਲੈਂਦੀ ਤੇ ਫਿਰ ਜ਼ਿਆਦਾ ਫਿੱਕਾ ਜਿਹਾ ਲੱਗਣਾ ਸੀਗਾ।
ਹੈਂ? ਨਹੀਂ ਓਦਾਂ ਸੱਜਿਆ ਵਾ ਹਾਵੀ, ਪਰ ਹੁਣ ਆ ਵੀ ਮੋਟਾ ਸੀ ਤੇ ਮੈਂ ਕਿਹਾ ਚੱਲ ਮੁੜ ਕੇ ਰੱਖ ਦੇਣਾ ਵਾ ਤੇ ਚੱਲ ਇੱਕ ਵਾਰ ਪਾ ਕੇ ਚੱਲ ਜਾਂਦੇ।
ਹੂੰ। ਚੱਲ ਮੰਮੀ ਇੱਥੇ ਕੀ ਆ, ਹੁਣ ਕੁੜੀਆਂ ਸਗੋਂ ਕਹਿਣ ਡੀਆਂ ਵਾ ਵੀ ਫਿੱਕਿਆਂ ਦਾ ਟ੍ਰੈਂਡ ਵਾ, ਤੇ ਜਿੰਨੇ ਗਾੜੇ ਸਵਾਏ, ਜਿੱਦਾਂ ਦੇ ਸਵਾਏ ਆ ਉਦਾਂ ਦੇ ਪਾਉਣੇ ਤੇ ਪੈਣੇ ਹੀ।
ਮੇਰਾ ਤਾਂ ਹੁਣ ਗਾੜੇ ਅਜੇ ਪਾਉਣ ਨੂੰ ਜੀ ਕਰਦਾ ਵਾ, ਫਿੱਕੇ ਤੇ ਪਾਉਣ ਨੂੰ ਨੀ ਜੀ ਕਰਦਾ।
ਤੇ ਹੋਰ ਹੂੰ।
ਚੱਲ ਕੋਈ ਗੱਲ ਨੀ, ਪੁੱਤ ਪਰਦੇਸਾਂ 'ਚ ਗਿਆ, ਟੌਰ ਨਾਲ ਰਹਿੰਦੇ ਆਂਗੇ, ਉੱਥੇ ਕੀ ਆ।
ਆਹੋ। ਚੱਲ ਬਸ ਦੀਦੀ ਆ ਜੇ ਨਾ ਕਿਸੇ ਦਾ।
ਆਹੋ।
ਹੂੰ।
ਸੰਦੀਪ ਦੇਖ, ਸੋਹਣਾ ਸੂਟ ਹੈ ਮੇਰਾ, ਮੈਂ ਇਹ ਰੰਗ ਦਾ ਸਵਾ ਲਿਆ ਈ, ਉਹ ਚੰਗਾ ਲੱਗੇਗਾ?
ਹਾਂਜੀ ਠੀਕ ਹੈ ਦੀਦੀ, ਸੋਹਣਾ ਹੈ।
ਅਮਰਜੀਤ ਤੂੰ ਦੱਸ, ਉਹ ਤੇ ਬੜੀ ਢਿੱਲੀ ਜੀ ਬੋਲੀ ਆ, ਜਿੱਦਾਂ ਉਹਨੂੰ ਪਸੰਦ ਨਹੀਂ ਆਇਆ।
ਨਹੀਂ, ਸੂਟ ਤੇ ਬੜਾ ਸੋਹਣਾ ਵਾ, ਮੈਂ ਤੇ ਆਪ ਏਦਾਂ ਦਾ ਬਣਵਾਉਣਾ ਵਾ। ਕਲਰ ਵੀ ਬੜਾ ਸੋਹਣਾ ਪਿਆਰਾ ਸੂਟ ਦਾ।
ਮੈਂ ਆਖਣ ਡਈ ਸੀ ਗਾੜਾ ਆ ਤੇ ਮੰਮੀ ਕਹਿਣ ਡਈ ਕਿ ਤੂੰ ਕਿਹੜੀ ਹੁਣੇ ਬੁੱਢੀ ਹੋ ਗਈ ਆ, ਗਾੜੇ ਰੰਗ ਛੱਡ ਦਿੱਤੇ ਆ ਪਾਣੇ ਤੇ ਇਹ ਹੀ ਸਮਾਂ ਸੋਹਣਾ ਆ।
ਨਹੀਂ, ਸੋਹਣਾ ਵਾ ਸੂਟ ਤੇ।
ਚੱਲ।
ਤੈਨੂੰ ਕੀ ਗੱਲ ਹੋਈ ਹੈ ਕਿ ਸੂਟਾਂ ਦੇ ਮਾਮਲੇ 'ਚ ਤੇ ਤੂੰ ਅੱਗੇ ਅੱਗੇ ਰਹਿੰਦੀ ਸੰਦੀਪ, ਅੱਜ ਕੀ ਹੋ ਗਿਆ?
ਨਹੀਂ ਦੀਦੀ, ਮੇਰਾ ਇੱਧਰ ਹੀ ਹੈ ਧਿਆਨ, ਸੂਟ ਵੱਲ ਹੀ ਹੈ, ਸੋਹਣਾ ਹੈ ਦੀਦੀ ਸੂਟ।
ਮੈਨੂੰ ਤੇ ਤੂੰ ਖੁਸ਼ ਨਹੀਂ ਲੱਗਣ ਡਈ, ਅੱਜ ਕੀ ਹੋਇਆ ਵਾ?
ਨਹੀਂ ਨਹੀਂ, ਖੁਸ਼ ਵਾਲੀ ਕਿਹੜੀ ਗੱਲ ਹੈ, ਮੈਂ ਸੂਟ ਹੀ ਵੇਖਣ ਡਈ ਆ, ਸੋਹਣਾ ਹੈ।
ਕੋਈ ਨਾ ਕੋਈ ਗੱਲ ਤੇ ਹੈਗੀ ਹੈ ਤੇਰੇ ਦਿਲ 'ਚ।
ਨਹੀਂ ਨਹੀਂ, ਗੱਲ ਕੀ ਹੋਣੀ ਹੈ?
ਕੀ ਗੱਲ ਆ, ਤੂੰ ਦੱਸਣ ਨਹੀਂ ਡਈ ਖੁੱਲ ਕੇ?
ਨਹੀਂ ਨਹੀਂ ਦੀਦੀ।
ਅੱਗੇ ਤੇ ਤੂੰ ਸੂਟ ਕਿਸੇ ਦਾ ਵੇਖ ਲੈ ਤੇ ਤੂੰ ਘਰ ਆਣ ਕੇ ਰੌਲਾ ਪਾ ਦਿੰਦੀ ਆਂ ਵੀ ਮੈਂ ਉਧਰ ਦਾ ਸੂਟ ਲੈ ਕੇ ਹੀ ਆਉਣਾ ਜਿੱਦਾਂ ਦਾ ਉਹਨੇ ਰਾਣੀ ਨੇ ਲਿਆ।
ਮੰਮੀ ਉਹਦਾ ਐਨਕ ਵੀ ਲਾ ਕੇ ਹੀ ਆਉਣੀ ਚਾਹੀਦੀ, ਮੱਛਰ ਹੀ ਬੜਾ ਹੈ।
ਮੱਛਰ ਹੋ ਗਿਆ ਵਾ ਹੁਣ ਕੇ।
ਆਹੋ, ਐਨਕ ਲਿਆ ਕੇ ਰੱਖਦੇ ਆ ਇੱਕ।
ਮੌਸਮ ਬਦਲੀ ਮੌਸਮ ਬਦਲੀ ਹੋ ਗਿਆ ਨਾ।
ਆਹੋ, ਇਹਦਾ ਸਟੈਂਡ ਵੀ ਨਾ ਉੱਤਰ ਕੇ ਲਾਉਣਾ ਪੈਂਦਾ। ਹੁਣ ਪਤਾ ਨਹੀਂ ਕਿਹੜੇ ਮੂਡ ਚ ਹੋਣੀ ਆ।
ਮੈਂ ਕਿਹਾ ਮੂਡ ਚ ਏਦਾਂ ਹੀ ਆ, ਤੇਰਾ ਡੈਡੀ ਆਂਦਾ ਸੀ ਕਿ ਹਿਸਾਬ ਨਾਲ ਗੱਲ ਕਰਿਓ, ਅੱਗਾ ਪਿੱਛਾ ਵੇਖ ਕੇ ਕੁੜੀ ਦੇ ਨਾਲ।
ਹੂੰ ਆਹੋ ਨਹੀਂ ਹੂੰ ਹੂੰ ਆਹੋ, ਨਹੀਂ ਕੋਈ ਗੱਲ ਨਹੀਂ, ਆਪਾਂ ਕਿਹੜਾ ਰੌਲਾ ਪਾਉਣਾ, ਉਹ ਹੀ ਨਾ ਪਾਵੇ।
ਆਹੋ,
ਅਵਲ ਤੇ ਉਹਨੇ ਵੀ ਨਹੀਂ ਪਾਉਣਾ, ਏਦਾਂ ਦੀ ਤੇ ਹੈ ਨਹੀਂ।
ਫੋਨ ਲਾਤਾ ਹੋਣਾ ਵੀ ਪਹੁੰਚੇ ਕਿ ਨਹੀਂ ਪਹੁੰਚੇ।
ਆਹੋ, ਕਹੋ ਆ ਗਏ ਆ।
ਆਹੋ, ਹੁਣ ਬਾਅਦ ਚ ਚੁੱਕਦੀ ਕੋਈ ਨਹੀਂ ਬਹਿ ਕੇ।
ਮਰਜੀਤ ਵੀ ਆਣ ਕੇ ਅੰਦਰ ਬਹਿ ਗਈ ਆ, ਵੇਖਾਂ ਕੀ ਕਰਨ ਡਈਆਂ, ਉੱਥੇ ਹੀ ਬਹਿ ਗਈਆਂ। ਲੈ ਪ੍ਰਾਹੁਣੇ ਵੀ ਆ ਗਏ ਈ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਰਾਜੀ ਪੁੱਤ।
ਹਾਂਜੀ, ਤੁਸੀਂ ਸੁਣਾਓ?
ਆਪ ਹੀ ਠੀਕ ਆ, ਆ ਜਾਓ।
ਕਿੱਥੇ ਗਈਆਂ ਕੁੜੀਆਂ, ਦਿਖਣ ਨਹੀਂ ਡਈਆਂ?
ਕੁੜੀਆਂ ਅੰਦਰ ਵਾ।
ਅੱਛਾ,
ਹਾਂ, ਆ ਜਾਓ ਅੰਦਰ।
ਕਢਾਈ ਵੇਖ ਕਿੱਡੀ ਸੋਹਣੀ ਹੋਈ ਹੈ, ਕਿੰਨਾ ਸੋਹਣਾ ਲੱਗਦਾ ਸੂਟ ਪਿਆ।
ਮੈਨੂੰ ਵੀ ਸੋਹਣਾ ਲੱਗਾ ਸਾਰਾ ਲੱਗਾ।
ਆ ਜਾਓ ਇੱਥੇ ਅੰਦਰ ਉੱਧਰ
ਹਾਂ,
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ।
ਠੀਕ ਜੀ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਜੀ।
ਮੰਮੀ ਸੱਸ
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਠੀਕ ਆ?
ਹਾਂਜੀ ਹਾਂਜੀ ਠੀਕ ਹੈ।
ਆ ਜਾਓ ਇੱਧਰ, ਆ ਜਾਓ, ਉੱਥੇ ਬਹਿਨੇ।
ਸੂਟ ਵੇਖਣ ਡਈਆਂ ਵਾਂ?
ਹਾਂਜੀ।
ਹਾਂਜੀ,
ਅੱਛਾ,
ਹਾਂ
ਸੂਟ ਵੇਖਣ ਡਈ ਸੀ।
ਆਹੋ, ਸੂਟ ਤੇ ਬੜਾ ਸੋਹਣਾ ਵਾ।
ਸੋਹਣਾ ਹੈ।
ਹੂੰ, ਕਿੰਨੀ ਸੋਹਣੀ ਕਢਾਈ ਆ ਮੰਮੀ।
ਹਾਂ, ਕਿੱਡਾ ਸੋਹਣਾ ਵਾ, ਰੰਗ ਵੀ ਸੋਹਣਾ।
ਰੰਗ ਵੀ ਸੋਹਣਾ ਵਾ।
ਮੈਂ ਵੀ ਮੈਂ ਆਖਿਆ ਬਣਾ ਕੇ ਦਿੰਨੀ ਇਹਨੂੰ ਕੁੜੀ ਨੂੰ ਇਹੋ ਰੰਗ ਦਾ।
ਹਾਂ, ਨਹੀਂ ਸੋਹਣਾ ਲੱਗਣ ਡਿਆ ਜੇ।
ਪਸੰਦ ਵਾ ਤੈਨੂੰ?
ਹਾਂਜੀ।
ਤੁਹਾਨੂੰ ਪਸੰਦ ਵਾ?
ਹਾਂ, ਦੀਦੀ ਨੂੰ ਤੇ ਉਦਾਂ ਵੀ ਬੜਾ ਸੱਜਣਾ ਜੇ।
ਹਾਂ, ਮੈਂ ਆਖਿਆ ਬਣਾ ਕੇ ਦਿੰਨੀ ਆ ਇਹਨੂੰ।
ਹੈਗਾ ਕਿਹਦਾ ਵਾ ਇਹ?
ਇਹ ਰਾਣੀ ਦਾ ਜੀ।
ਚੱਲ ਆ ਜਾਓ ਮੰਮੀ, ਆ
ਅੱਛਾ ਅੱਛਾ,
ਹਾਂ।
ਜਾਓ, ਬਈਏ ਉੱਥੇ।
ਚਲੋ ਆ ਜਾਓ।
ਚੱਲ ਆਓ ਫਿਰ ਮੰਮੀ।
ਚਲੋ ਆ ਜਾਓ।
ਇਹ ਛਾਪ ਤੇ ਮੇਰੀ ਛਾਪ ਨਾਲ ਦੀ ਆ, ਮੇਰੀ ਛਾਪ ਤੇ ਮੇਰੇ ਕੋਲ ਆ ਤੇ ਸੰਦੀਪ ਦੇ ਕਦੇ ਪਾਈ ਦੇਖੀ ਨਹੀਂ। ਲੱਗਦਾ ਇਹਨੇ ਪੇਕੇ ਚੜ੍ਹਾਤੀ ਆ, ਉਹੀ ਭਾਬੀ ਨੇ ਪਾਈ ਆ ਤੇ ਲਾਹ ਕੇ ਆਣਾ ਭੁੱਲ ਗਈ ਆ, ਅੱਜ ਪਾ ਕੇ ਹੀ ਆ ਗਈ ਆ।
ਰਾਣੀ, ਕੀ ਸੋਚਣ ਡਈ? ਮੈਂ ਕਦੋਂ ਦੀ ਵੇਖਣ ਡਈ ਤੇਰੇ ਮੂੰਹ ਵੱਲ।
ਨਹੀਂ, ਕੁਝ ਨਹੀਂ ਸੋਚਣ ਦੀ। ਮੈਂ ਕਹਿੰਦੀ ਸੰਦੀਪ ਨੇ ਦੱਸਿਆ ਹੀ ਨਹੀਂ ਕਿ ਅੱਜ ਪ੍ਰਾਹੁਣੇ ਆਣੇ ਆ। ਚੁੱਪ ਕਰਕੇ ਹੀ ਬੈਠੀ ਰਹੀ ਸਾਡੇ ਲਾਗੇ, ਦੱਸਿਆ ਹੀ ਨਹੀਂ।
ਉਹ ਤੇ ਆਪ ਹੈਰਾਨ ਹੋ ਗਈ ਵੇਖ ਕੇ ਵੀ ਮੇਰੀ ਮੰਮੀ ਤੇ ਮੇਰੀ ਭਾਬੀ ਆਏ ਆ।
ਆਹੋ, ਦੱਸਿਆ ਨਹੀਂ। ਚੱਲ ਠੀਕ ਹੈ, ਮੈਂ ਵੀ ਫਿਰ ਚਾਹ ਪਾਣੀ ਕੁਝ ਪੁੱਛ ਲਾਂ। ਸੰਦੀਪ ਚੱਲ ਲਾਗੇ ਬਹਿ ਜਾਂਦੇ ਆ।
ਚੱਲ ਠੀਕ।
ਆਹੋ, ਚੱਲ ਠੀਕ ਹੈ ਫਿਰ।
ਹੋਰ ਭਾਜੀ ਦੀ ਸੁਣਾ, ਠੀਕ ਵਾ?
ਹਾਂਜੀ ਭੈਣ ਜੀ, ਠੀਕ ਠਾਕ ਵਾ।
ਅੱਛਾ, ਤੇ ਮਨਜੋਤ ਦਾ ਆਇਆ ਫੋਨ?
ਹਾਂਜੀ, ਉਹਦਾ ਵੀ ਆਇਆ ਫੋਨ।
ਅੱਛਾ, ਠੀਕ ਠਾਕ ਆ?
ਸਭ ਚੜ੍ਹਦੀ ਕਲਾ ਚ ਵਾ। ਤੁਸੀਂ ਸੁਣਾਓ ਆਪਣੇ, ਸਾਰੇ ਠੀਕ ਵਾ?
ਹਾਂ ਠੀਕ ਆ, ਸਾਰੇ ਰਾਜੀ ਬਾਜੀ ਆ।
ਅੱਛਾ ਅੱਛਾ, ਚਲੋ।
ਹਾਂ, ਆਪਣੀ ਸੁਣਾਓ ਤੁਸੀਂ।
ਅਸੀਂ ਵੀ ਸਭ ਚੜ੍ਹਦੀ ਕਲਾ ਚ ਵਾ।
ਹਾਂ, ਮਹਾਰਾਜ ਚੜ੍ਹਦੀ ਕਲਾ ਚ ਹੀ ਰੱਖੇ।
ਹਾਂ।
ਤੇ ਮੈਨੂੰ ਪਤਾ ਲੱਗਾ ਸੀ ਕੋਠੀ ਦਾ।
ਆਹੋ, ਕੋਠੀ ਵੀ ਹੁਣ ਭੈਣ ਜੀ ਹੌਲੀ ਹੌਲੀ ਸਾਰੇ ਕੰਮ ਹੋਣੇ ਆ ਕਿ।
ਕਿਸ ਤਰ੍ਹਾਂ ਫਿਰ? ਚਲੋ ਉਹ ਸਤਿਗੁਰ ਕਰਨ ਵਾਲਾ ਵਾ,
ਹਾਂ, ਉਹਨੇ ਹੀ ਕਰਨੇ ਮਹਾਰਾਜ ਨੇ ਹੀ।
ਉਹਦਾ ਨਾਂ ਲੈ ਕੇ ਤੇ ਫੇਰ ਤੁਰਿਓ।
ਹਾਂ, ਏਦਾਂ ਹੀ ਆ।
ਹਾਂ, ਕੋਈ ਨਹੀਂ, ਹੋ ਜਾਣਾ ਵਾ ਸਭ, ਸਭ ਕੁਛ ਹੀ ਹੋ ਜਾਣਾ।
ਹੋ ਜਾਣਾ ਆ ਕੇ।
ਹਾਂ, ਉਹ ਪਾਣੀ ਦਾ ਦੱਸ ਪੁੱਛਿਆ ਹੀ ਨਹੀਂਗਾ ਤੁਹਾਨੂੰ, ਗੱਲਾਂ ਗੱਲਾਂ ਦੇ ਵਿੱਚ ਹੀ।
ਨਹੀਂ ਨਹੀਂ, ਪਾਣੀ ਦੀ ਟੇਬ ਨਹੀਂ ਹੈਗੀ।
ਨਹੀਂ ਨਹੀਂ, ਰੋਹ ਪੀਤੀ ਸੀਗੀ।
ਅੱਛਾ,
ਆਹੋ, ਲੰਗਰ ਲੱਗਾ ਸੀਗਾ ਤੇ ਅਸੀਂ ਤੇ ਸਗੋਂ ਫੜ ਬੈਠੇ ਤੇ ਫਿਰ ਅਸੀਂ ਅੱਧਾ ਅੱਧਾ ਗਲਾਸ ਹੀ ਪੀਤਾ।
ਚੱਲ ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ।
ਹਾਂਜੀ।
ਲੰਗਰ ਵਿੱਚੋਂ ਤੇ ਆਂਦੇ ਕਿਸੇ ਨਸੀਬ ਵਾਲੇ ਨੂੰ ਹੀ ਲੰਗਰ ਮਿਲਦਾ ਵਾ,
ਆਹੋ
ਹਾਂਜੀ ਹਾਂਜੀ।
ਤੇ ਕੋਈ ਕਰਮਾਂ 'ਚ ਹੋਵੇ ਤੇ ਫੇਰ ਹੀ ਆ।
ਹਾਂਜੀ।
ਹਾਂ, ਤੇ ਚੰਗਾ ਫੇਰ ਤੁਸੀਂ ਕਰੋ ਗੱਲਾਂ ਬਾਤਾਂ ਤੇ ਮੈਂ ਰਾਣੀ ਨੂੰ ਲੈ ਕੇ ਤੇ ਚਾਹ ਪਾਣੀ ਬਣਾਵਾਂ।
ਬਹਿ ਜਾਓ।
ਮੈਂ ਹੀ ਬਣਾ ਲਿਆਉਂਦੀ ਮੰਮੀ, ਤੁਸੀਂ ਬਹਿ ਜਾਓ।
ਨਹੀਂ ਨਹੀਂ, ਤੁਸੀਂ ਬਹਿ ਬਹਿ ਤੂੰ, ਮੈਂ ਉਹ ਰਾਣੀ ਜੋ ਆਈ ਆ ਤੇ ਮੈਂ ਰਾਣੀ ਨੂੰ ਲੈਣੀ ਆ ਨਾਲ।
ਮੈਨੂੰ ਤੇ ਮਾਸੀ ਕੇ ਘਰ ਦੀ ਆਹ ਗੱਲ ਇੰਨੀ ਵਧੀਆ ਲੱਗਦੀ ਨਾ ਵੀ ਜਿਹਦਾ ਪ੍ਰਾਹੁਣਾ ਹੁੰਦਾ ਵਾ ਉਹ ਲਾਗੇ ਬਹਿ ਜਾਂਦਾ ਵਾ ਤੇ ਦੂਸਰਾ ਜਾਣਾ ਕੰਮ ਕਰਦਾ ਹੈ।
ਹੂੰ ਆਹ ਤੇ ਦੂਸਰਾ ਜਾਣਾ ਕੰਮ ਕਰਦਾ।
ਚੱਲ ਕੋਈ ਨੀ, ਪ੍ਰਾਹੁਣਾ ਕਿਹੜਾ ਵੀ ਤੁਰਿਆ ਹੁੰਦਾ ਵਾ, ਆਪਣਾ ਕੰਮ ਛੱਡ ਕੇ ਘਰੋਂ ਤੁਰਨਾ,
ਆਹੋ,
ਹਾਂਜੀ।
ਤੇ ਜੇ ਲਾਗੋਂ ਆਪ ਹੀ ਭੱਜ ਜੋ ਤੇ ਫੇਰ ਪ੍ਰਾਹੁਣੇ ਆਏ ਦਾ ਕੀ ਫਾਇਦਾ।
ਹਾਂਜੀ।
ਉਹ ਵੀ ਸੋਚਦਾ ਵਾ ਵੀ ਆਪ ਤੇ ਚੱਲ ਗਏ ਉੱਠ ਕੇ
ਇਹ ਤਾਂ ਹੈ।
ਹੂੰ।
ਤੇ ਅਸੀਂ ਕੀ ਆਣ ਕੇ ਕੱਲੀਆਂ ਬੈਠੀਆਂ।
ਹਾਂਜੀ।
ਤੇ ਨਹੀਂ ਇਹ ਕੁੜੀ ਬਹਿੰਦੀ ਆ ਤੁਹਾਡੇ ਲਾਗੇ, ਕਰਦੀ ਆ ਗੱਲਾਂ ਬਾਤਾਂ, ਤੇ ਮੈਂ ਤਾਂ ਰਾਣੀ ਦੋਵੇਂ ਜਣੀਆਂ ਬਣਾ ਕੇ ਲਿਆਉਂਦੀ।
ਚੱਲ ਕੋਈ ਨਹੀਂ, ਆ ਜਾਓ ਫਿਰ ਛੇਤੀ ਤੁਸੀਂ ਵੀ।
ਠੀਕ ਜੀ।
ਅੱਛਾ।
ਦੀਦੀ, ਆਹ ਫੁੱਲ ਨਵੇਂ ਲਏ ਜੇ? ਬੜੇ ਸੋਹਣੇ ਲੱਗਣ ਡੇ ਆ।
ਭਾਬੀ ਗਈਆਂ ਸੀ ਫੋਟੋਆਂ ਤੁਹਾਨੂੰ ਤੁਹਾਨੂੰ ਪੁੱਜਣ ਤੋਂ ਪਹਿਲਾਂ ਲਿਆਂਦੇ ਸੀ ਇਹ।
ਪੁੱਤ, ਇਦਾਂ ਦੀਆਂ ਗੱਲਾਂ ਹੁਣ ਤੂੰ ਕਿਉਂ ਡਈ ਆ ਕਰਨ? ਅਸੀਂ ਤੇ ਸਗੋਂ ਤੇਰੇ ਮਗਰ ਆਏ ਉਸੇ ਵੇਲੇ ਹੀ ਵੀ ਸਾਡੀ ਕੁੜੀ ਪਰੇਸ਼ਾਨ ਗਈ ਆ, ਤੂੰ ਉਹ ਗੱਲਾਂ ਫੇਰ ਸਾਨੂੰ ਘਰ ਆਇਆਂ ਨੂੰ ਕਰੀ ਜਾਨੀ ਆ।
ਮੰਮੀ ਮੇਰੀ ਗੱਲ ਛੱਡੋ, ਭਾਬੀ ਤੂੰ ਆਹ ਛਾਪ ਕਿੱਥੋਂ ਲਈ ਹੁਣ ਇਹ ਦੱਸ। ਇਹ ਕੱਢ ਲਈ ਫਿਰ ਸੈੱਟ ਵਿੱਚੋਂ ਤੁਸੀਂ?